13 ਲੱਖ ਤੇ 13 ਹਜ਼ਾਰ ਦਾ ਗਹਿਣਾ ਤੁਹਾਨੂੰ ਦੱਸ ਦਈਏ, ਪਿੰਡ ਦੇ ਬਾਹਰ-ਬਾਹਰ ਪਿੰਡ ਦੇ ਖੇਤਾਂ ਦੇ ਵਿੱਚ 13 ਲੱਖ ਤੇ 13 ਹਜ਼ਾਰ ਦਾ ਗਹਿਣਾ। ਔਰ ਦੱਸ ਦਈਏ ਕਿ ਤੁਸੀਂ ਗਹਿਣੇ ਤਾਂ ਬਹੁਤ ਵੇਖੇ ਹੋਣਗੇ, ਤੇ ਜੇ ਗੱਲ ਕਰੀਏ 13 ਲੱਖ 13 ਹਜ਼ਾਰ ਦੇ ਗਹਿਣੇ ਦੀ, ਤਾਂ ਗਹਿਣਾ ਬਹੁਤ ਵਧੀਆ ਤੇ ਬਹੁਤ ਸਸਤਾ ਗਹਿਣਾ ਪੈ ਗਿਆ। ਔਰ 13 ਲੱਖ ਤੇ 13 ਹਜ਼ਾਰ, ਇਸ ਦੀ ਕੀਮਤ ਵੀ ਬਹੁਤ ਹੈ, ਕੀਮਤ ਵੀ ਥੋੜੀ ਨਹੀਂ ਹੈ। ਔਰ ਜੇ ਗਹਿਣੇ ਦੀ ਗੱਲ ਕਰੀਏ ਤਾਂ ਬੜੀ ਮਿਹਨਤ ਦੇ ਨਾਲ ਤਰਾਸ਼ਿਆ ਗਿਆ, ਬੜੀ ਮਿਹਨਤ ਦੇ ਨਾਲ ਥੋੜੇ ਪੈਸਿਆਂ ਦੇ ਵਿੱਚ ਗਹਿਣਾ ਤਿਆਰ ਕੀਤਾ ਗਿਆ। ਆਓ ਤੁਹਾਨੂੰ ਤਸਵੀਰਾਂ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿਆਮਤੇ 'ਚ ਖੜੇ ਆ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਆਹ ਤਸਵੀਰਾਂ ਵਿਖਾਈਆਂ ਜਾਣ। ਆਹ ਤਸਵੀਰਾਂ ਵੇਖੋ ਤੁਸੀਂ, ਆਹ ਗਹਿਣਾ ਤਿਆਰ ਹੋਇਆ, ਆਹ ਛੱਪੜ ਤਿਆਰ ਹੋਇਆ 13 ਲੱਖ ਤੇ 13 ਹਜ਼ਾਰ ਵਿੱਚ। ਥਾਪਰ ਮਾਡਲ ਛੱਪੜ ਹੈ। ਆਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਔਰ ਇਹੋ ਜਿਹਾ ਗਹਿਣਾ ਜਿਹੜਾ ਇਹ ਕਿੰਨੇ ਪੈਸਿਆਂ 'ਚ ਤਿਆਰ ਹੁੰਦਾ, ਕਿੰਨਿਆਂ ਪਿੰਡਾਂ ਦੇ ਵਿੱਚ ਲੋਕਾਂ ਨੇ ਤਿਆਰ ਕੀਤਾ ਹੋਵੇਗਾ ਔਰ ਕਿੰਨੇ ਲੋਕ ਅੱਜ ਵੀ ਤਰਸ ਰਹੇ ਨੇ ਕਿ ਇਹੋ ਜਿਹੇ ਕਾਰੀਗਰ, ਇਹੋ ਜਿਹੇ ਜੋ ਪੋਲੀਟੀਕਲ ਹੈ, ਇਹੋ ਜਿਹੇ ਸਰਪੰਚ ਸਾਰੇ ਪਿੰਡਾਂ 'ਚ ਹੋਣ ਤਾਂ ਇਹੋ ਜਿਹੇ ਗਹਿਣੇ ਸਸਤੇ ਰੇਟ ਤੇ ਤੁਹਾਡੇ ਤਿਆਰ ਹੋ ਸਕਦੇ ਆ। ਇਹ ਥਾਪਰ ਮਾਡਲ ਛੱਪੜ ਹੈ ਔਰ 13 ਲੱਖ 13 ਹਜ਼ਾਰ ਕੋਈ ਕੀਮਤ ਨਹੀਂ ਹੁੰਦੀ ਔਰ ਜਿਸ ਦੇ ਥਰੂ ਇਸ ਨੂੰ ਤਿਆਰ ਕੀਤਾ ਗਿਆ, ਥੋੜੀ ਕੀਮਤ ਦੇ ਵਿੱਚ ਹੀ ਤਿਆਰ ਕੀਤਾ ਗਿਆ। ਜੇ ਕਿਤੇ ਕੀਮਤ ਜ਼ਿਆਦਾ ਲੱਗ ਜਾਂਦੀ, ਜੇ 25 ਲੱਖ ਲੱਗ ਜਾਂਦਾ ਤੇ ਪਤਾ ਨਹੀਂ ਇਸ ਦਾ ਕਿਹੜਾ ਮਾਡਲ ਬਣ ਜਾਣਾ ਸੀ। ਅਜੇ ਤਾਂ ਤੁਸੀਂ ਥਾਪਰ ਮਾਡਲ ਦਾ ਇਹੀ ਪੀਸ ਵੇਖਿਆ, ਇਹ ਸੈਂਪਲ ਵੇਖਿਆ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਨਿਆਮਤਾ ਪਿੰਡ ਹੈ। ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ, ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਆਰਟੀਆਈ ਖੁਲਾਸਾ ਕਰਦੀ ਹੈ ਕਿ 13 ਲੱਖ 13 ਹਜ਼ਾਰ ਵਿੱਚ ਇਸ ਦਾ ਥਾਪਰ ਮਾਡਲ ਤਿਆਰ ਕੀਤਾ ਗਿਆ ਔਰ ਇਹੋ ਜਿਹਾ ਛੱਪੜ, ਇਸ ਦੇ ਉੱਤੇ ਬੋਰਡ ਜਿਹੜਾ ਸਾਨੂੰ ਨਜ਼ਰ ਨਹੀਂ ਆਇਆ ਕਿ ਕੰਮ ਇਸ ਦਾ ਸ਼ੁਰੂ ਕਦੋਂ ਹੋਇਆ ਸੀ, ਕਦੋਂ ਕਾਰੀਗਰ ਇਸ ਦੇ ਉੱਤੇ ਬੈਠੇ ਸੀ, ਕਦੋਂ ਕਾਰੀਗਰਾਂ ਨੇ ਕੰਮ ਕੀਤਾ। ਔਰ ਆਰਟੀਆਈ ਕਹਿੰਦੀ ਹੈ ਕਿ 13 ਲੱਖ ਤੇ 13 ਹਜ਼ਾਰ ਰੁਪਇਆ ਇਸ ਛੱਪੜ ਦੇ ਪਾਣੀ ਦੇ ਵਿੱਚ ਡੁੱਬ ਗਿਆ ਔਰ ਲੱਭਿਆ ਨਹੀਂ ਜਾ ਰਿਹਾ। ਉਹ ਗਹਿਣਾ ਜੋ ਤਿਆਰ ਕੀਤਾ ਨਜ਼ਰ ਨਹੀਂ ਆ ਰਿਹਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਪਿੰਡ ਵਾਲਿਆਂ ਦਾ ਸੁਪਨਾ ਸੀ ਕਿ ਸਾਡੇ ਪਿੰਡ ਵਿੱਚ ਵੀ ਕੋਈ ਥਾਪਰ ਮਾਡਲ ਬਣੇਗਾ, ਲੇਕਿਨ ਆਹ ਥਾਪਰ ਮਾਡਲ ਤੁਸੀਂ ਵੇਖ ਰਹੇ ਹੋ। ਆਹ ਪਾਣੀ ਦੀਆਂ ਤਸਵੀਰਾਂ ਇੱਕ ਵਾਰ ਫੇਰ ਵਿਖਾ ਦਿਓ। ਹੁਣ ਤੁਸੀਂ ਦੱਸ ਦਿਓ ਕਿ ਇੰਨੇ ਪੈਸਿਆਂ ਵਿੱਚ ਇਹੋ ਜਿਹੀ ਚੀਜ਼ ਨਹੀਂ ਬਣਦੀ ਔਰ ਕਿਵੇਂ ਇਹ ਪੈਸੇ ਜਿਹੜੇ ਆ ਵਰਤੇ ਗਏ ਆ, ਕਿਵੇਂ ਇਸ ਨੂੰ ਨੇਪਰੇ ਚਾੜਿਆ ਗਿਆ। ਬੜੀ ਮਿਹਨਤ ਕੀਤੀ ਹੋਵੇਗੀ ਉਹ ਪ੍ਰਬੰਧਕਾਂ ਨੇ, ਬੜੀ ਮਿਹਨਤ ਕੀਤੀ ਹੋਵੇਗੀ ਸਰਪੰਚ ਸਾਹਿਬ ਨੇ ਕਿ ਇਹ ਮਾਡਲ ਜਿਹੜਾ ਇਹ ਤਿਆਰ ਕਰਨਾ ਹੈ। ਔਰ ਥਾਪਰ ਮਾਡਲ ਦੇ ਅਲੱਗ-ਅਲੱਗ ਨਕਸ਼ੇ ਨੇ, ਇਹਦਾ ਨਕਸ਼ਾ ਕਿੱਥੋਂ ਲਿਆਂਦਾ ਹੋਵੇਗਾ? ਔਰ ਥੋੜੇ ਪੈਸਿਆਂ ਵਿੱਚ ਤਿਆਰ ਹੋਣ ਵਾਲਾ ਥਾਪਰ ਮਾਡਲ, ਜੇ ਕਿਸੇ ਨੂੰ ਪਤਾ ਹੋਵੇ ਕਿ ਇੰਨੇ ਥੋੜੇ ਪੈਸਿਆਂ ਵਿੱਚ ਇਦਾਂ ਦਾ ਛੱਪੜ ਕਿਹੜੇ ਪਿੰਡ ਵਿੱਚ ਤਿਆਰ ਹੁੰਦਾ, ਤਾਂ ਸਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੰਟੈਕਟ ਜ਼ਰੂਰ ਕਰਨਾ ਔਰ ਸਾਨੂੰ ਦੱਸ ਦਿਓ ਕਿ ਸਾਡੇ ਪਿੰਡ ਵਿੱਚ ਵੀ ਇਹੋ ਜਿਹੇ ਇੰਨੇ ਪੈਸਿਆਂ ਵਿੱਚ ਤਿਆਰ ਹੋਏ ਆ, ਤਾਂ ਅਸੀਂ ਉਹ ਵੀ ਚਾਨਣਾ ਪਾਵਾਂਗੇ। ਔਰ ਅਸੀਂ ਚਾਹੁੰਦੇ ਆ ਕਿ ਜਿਨ੍ਹਾਂ ਨੇ ਮਾਡਲ ਤਿਆਰ ਕੀਤੇ ਆ, ਇਹਨਾਂ ਦੇ ਬੋਰਡ ਲੱਗਣੇ ਚਾਹੀਦੇ ਸੀ। ਸਰਕਾਰਾਂ ਇਹਨਾਂ ਨੂੰ ਸਨਮਾਨਿਤ ਕਰਨ, ਸਰਕਾਰਾਂ ਇਹ ਪ੍ਰਬੰਧਕਾਂ ਨੂੰ ਸਨਮਾਨਿਤ ਕਰਨ, ਸਰਕਾਰਾਂ ਇਹ ਸਰਪੰਚਾਂ ਨੂੰ ਸਨਮਾਨਿਤ ਕਰਨ, ਜਿਨ੍ਹਾਂ ਨੇ ਥੋੜੇ ਪੈਸਿਆਂ ਵਿੱਚ ਥਾਪਰ ਮਾਡਲ ਬਣਾ ਕੇ ਤਿਆਰ ਕਰ ਦਿੱਤੇ ਆ ਔਰ ਲੋਕਾਂ ਨੂੰ ਸਹੂਲਤਾਂ ਦੇ ਦਿੱਤੀਆਂ। ਆਹ ਤਸਵੀਰਾਂ ਵੇਖੋ। ਹੁਣ ਵੇਖਦੇ ਆ ਅੱਗੇ ਕਿ ਕਿੰਨਾ ਸਮਾਂ ਲੱਗਦਾ ਹੈ, ਸਰਕਾਰ ਕਦੋਂ ਇਹਨਾਂ ਨੂੰ ਸਨਮਾਨਿਤ ਕਰਦੀ ਆ, ਕਦੋਂ ਇਹਨਾਂ ਦੀਆਂ ਫੋਟੋਆਂ ਲੱਗਦੀਆਂ ਚੰਗੇ ਕੰਮ ਕਰਨ ਦੇ ਨਤੀਜਿਆਂ ਦੇ ਵਿੱਚ, ਕਦੋਂ ਇਹਨਾਂ ਨੂੰ ਸਨਮਾਨਿਤ ਸਰਕਾਰਾਂ ਕਰਨਗੀਆਂ, ਕਦੋਂ ਪਿੰਡਾਂ ਵਾਲੇ ਕਰਨਗੇ। ਔਰ ਹਰ ਮੇਲੇ ਦੇ ਵਿੱਚ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਅੱਗੇ ਖਿਲਾਰਿਆ ਜਾਵੇਗਾ। ਹਰ ਪ੍ਰੋਗਰਾਮ ਦੇ ਵਿੱਚ ਸਰਕਾਰ ਨੂੰ ਇਹ ਨਾਲ ਲੈ ਕੇ ਚੱਲਣੇ ਪੈਣਗੇ ਔਰ ਕਿਉਂਕਿ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਆ। ਹੁਣ ਇਹ 13 ਲੱਖ 13 ਹਜ਼ਾਰ 'ਚ ਜਿਸ ਨੇ ਵੀ ਛੱਪੜ ਤਿਆਰ ਕਰਵਾਉਣਾ ਹੋਵੇ ਤਾਂ ਨਿਆਮਤਾ ਪਿੰਡ, ਜ਼ਿਲ੍ਹਾ ਗੁਰਦਾਸਪੁਰ, ਦੀਨਾਨਗਰ ਬਲਾਕ ਦਾ, ਇੱਥੇ ਆ ਕੇ ਬਿਲਕੁਲ ਇੱਕ ਵਾਰ ਵੇਖਿਆ ਜਾਵੇ, ਇੱਕ ਵਾਰ ਕਲੀਅਰ ਕੀਤਾ ਜਾਵੇ ਤਾਂ ਫਿਰ ਇਹ ਦੌੜ ਲਗਾ ਕੇ ਆਪਣੇ ਪਿੰਡਾਂ ਵਿੱਚ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਆ ਤਸਵੀਰਾਂ ਤੁਹਾਨੂੰ ਲਗਾਤਾਰ ਨਿਆਮਤਾ ਪਿੰਡ, ਜ਼ਿਲ੍ਹਾ ਗੁਰਦਾਸਪੁਰ ਦੀਆਂ ਵਿਖਾ ਰਹੇ ਹਾਂ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।